ਕੀ ਤੁਹਾਨੂੰ ਪਤਾ ਹੈ ਪਲੇਟ ਦੇ ਉੱਤੇ A F ਕਿਉਂ ਲਿਖਿਆ ਹੁੰਦਾ ਹੈ? ਜਦੋਂ ਤੁਹਾਨੂੰ ਇੱਕ ਟੈਂਪਰੇਰੀ ਨੰਬਰ ਦਿੱਤਾ ਜਾਂਦਾ ਹੈ ਤਾਂ ਉਸ ਉੱਪਰ A F ਲਿਖਿਆ ਜਾਂਦਾ ਹੈ। A F ਵਾਲੇ ਵਾਹਨ ਦੀ ਛੋਟ ਸਿਰਫ ਥੋੜੇ ਸਮੇਂ ਲਈ ਹੀ ਹੁੰਦੀ ਹੈ। ਜਦੋਂ ਵੀ ਤੁਸੀਂ ਕੋਈ ਨਵੀਂ ਕਾਰ ਜਾਂ ਨਵਾਂ ਮੋਟਰਸਾਈਕਲ ਖਰੀਦਦੇ ਹੋ ਤਾਂ ਉਸ ਦੇ ਨਾਲ ਤੁਹਾਨੂੰ ਇੱਕ ਨੰਬਰ ਪਲੇਟ ਦਿੱਤੀ ਜਾਂਦੀ ਹੈ, ਜਿਸ ਦੇ ਉੱਪਰ A /F ਲਿਖਿਆ ਹੁੰਦਾ ਹੈ। ਕੀ ਤੁਹਾਨੂੰ ਪਤਾ ਹੈ ਪਲੇਟ ਦੇ ਉੱਤੇ A F ਕਿਉਂ ਲਿਖਿਆ ਹੁੰਦਾ ਹੈ? ਨਹੀਂ ਪਤਾ? ਚਲੋ ਮੈਂ ਦੱਸਦਾ ਹਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹੁਕਮ ਤੇ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਨੌਲੇਜ ਭਰੇ ਸ਼ੋਅ ਦੇ ਵਿੱਚ, ਜਿਸ ਦਾ ਨਾਮ ਹੈ ਹੈਂ। ਅੱਜ ਗੱਲ ਕਰਾਂਗੇ ਤੁਹਾਡੇ ਨਵੇਂ ਲਏ ਵਹੀਕਲ ਦੇ ਬਾਰੇ, ਜਿਸ ਦੇ ਉੱਪਰ ਤੁਸੀਂ ਕਈ ਵਾਰ ਡੈਡ ਗਿਫਟ, ਮੋਮ ਗਿਫਟ ਜਾਂ ਫਿਰ ਗੋਡ ਗਿਫਟ ਲਿਖਾਉਂਦੇ ਹੋ ਤੇ ਇਸ ਦੇ ਉੱਪਰ ਤੁਹਾਨੂੰ ਇੱਕ ਨੰਬਰ ਪਲੇਟ ਲਗਾਉਣ ਲਈ ਦਿੱਤੀ ਜਾਂਦੀ ਹੈ, ਜਿਸ ਦੇ ਉੱਪਰ A F ਲਿਖਿਆ ਹੁੰਦਾ ਹੈ, ਜਿਸ ਦੀ ਫੁੱਲ ਫਾਰਮ ਹੈ ਅਪਲਾਈਡ ਫॉर। ਮਤਲਬ ਇਸ ਵਹੀਕਲ ਦੇ ਮਾਲਕ ਨੇ ਇਸ ਗੱਡੀ ਦਾ ਨੰਬਰ ਹਲੇ ਤੱਕ ਅਪਲਾਈ ਕੀਤਾ ਹੋਇਆ ਹੈ। ਜਦੋਂ ਤੱਕ ਤੁਹਾਡਾ ਪਰਮਾਨੈਂਟ ਨੰਬਰ ਨਹੀਂ ਆ ਜਾਂਦਾ, ਉਦੋਂ ਤੱਕ ਤੁਹਾਨੂੰ ਅਪਲਾਈਡ ਫॉर ਲਿਖਣ ਦੀ ਇਜਾਜ਼ਤ ਮਿਲ ਜਾਂਦੀ ਹੈ, ਪਰ A F ਲਿਖੇ ਵਾਹਨ ਨੂੰ ਤੁਸੀਂ ਇੱਕ ਲਿਮਿਟਿਡ ਟਾਈਮ ਲਈ ਹੀ ਚਲਾ ਸਕਦੇ ਹੋ। ਵਾਹਨ ਅਧਿਨਿਯਮ ਉੱਨੀ ਸੌ ਉਣਾਨਵੇਂ ਦੇ ਤਹਿਤ ਨਵੇਂ ਤੇ ਪੁਰਾਣੇ ਵਾਹਨ ਦਾ ਰਜਿਸਟ੍ਰੇਸ਼ਨ ਹੋਣਾ ਚਾਹੀਦਾ ਹੈ। ਬਿਨਾਂ ਰਜਿਸਟ੍ਰੇਸ਼ਨ ਨੰਬਰ ਦੇ ਤੁਹਾਡੇ ਉੱਪਰ ਕਾਰਵਾਈ ਹੋ ਸਕਦੀ ਹੈ ਤੇ ਜਦੋਂ ਤੁਹਾਨੂੰ ਇੱਕ ਟੈਂਪਰੇਰੀ ਨੰਬਰ ਦਿੱਤਾ ਜਾਂਦਾ ਹੈ ਤਾਂ ਉਸ ਉੱਪਰ A F ਲਿਖਿਆ ਜਾਂਦਾ ਹੈ। ਜੇਕਰ ਰਜਿਸਟ੍ਰੇਸ਼ਨ ਨੰਬਰ ਆਉਣ ਦੇ ਬਾਅਦ ਵੀ ਤੁਸੀਂ A F ਨੰਬਰ ਪਲੇਟ ਵਾਲਾ ਵਾਹਨ ਚਲਾ ਰਹੇ ਹੋ ਤਾਂ R T O ਤੁਹਾਡੇ ਤੇ ਕਾਰਵਾਈ ਕਰ ਸਕਦਾ ਹੈ। A F ਵਾਲੇ ਵਾਹਨ ਦੀ ਛੋਟ ਸਿਰਫ ਥੋੜੇ ਸਮੇਂ ਲਈ ਹੀ ਹੁੰਦੀ ਹੈ। ਹਾਂਜੀ, ਲੱਗੀ ਗੱਲ ਦੀ ਸਮਝ? ਜੇ ਤੁਹਾਡਾ ਰਜਿਸਟ੍ਰੇਸ਼ਨ ਨੰਬਰ ਆ ਗਿਆ ਹੈ ਤੇ ਤੁਸੀਂ ਹਾਲੇ ਵੀ A F ਨੰਬਰ ਪਲੇਟ ਵਾਲਾ ਵਾਹਨ ਚਲਾ ਰਹੇ ਹੋ ਤਾਂ ਹੋ ਜਾਵੋ ਸਾਵਧਾਨ, ਤੁਹਾਡਾ ਚਲਾਨ ਹੋ ਸਕਦਾ ਹੈ ਤੇ ਤੁਹਾਡੇ ਤੇ ਕਾਰਵਾਈ ਵੀ ਹੋ ਸਕਦੀ ਹੈ। ਕਾਨੂੰਨ ਤੋੜਨ ਲਈ ਨਹੀਂ ਬਣਾਏ ਜਾਂਦੇ, ਇਹ ਕਾਨੂੰਨ ਤੁਹਾਡੀ ਸੇਫਟੀ ਲਈ ਹੀ ਬਣਾਏ ਜਾਂਦੇ ਹਨ। ਜੇਕਰ ਤੁਹਾਡਾ ਵਾਹਨ ਚੋਰੀ ਹੋ ਗਿਆ ਤਾਂ ਤੁਸੀਂ ਪੁਲਿਸ ਸਟੇਸ਼ਨ ਵਿੱਚ ਰਜਿਸਟ੍ਰੇਸ਼ਨ ਨੰਬਰ ਦੇ ਇਲਾਵਾ ਕਿਹੜਾ ਨੰਬਰ ਲਿਖਾਓਗੇ? ਤੁਹਾਨੂੰ ਆਪਣਾ ਫੋਨ ਨੰਬਰ ਹੀ ਲਿਖਾਉਣਾ ਪਵੇਗਾ। ਚਲੋ, ਮੇਰਾ ਕੰਮ ਸੀ ਤੁਹਾਨੂੰ ਗਿਆਨ ਦੇਣਾ। ਮੈਂ ਮਿਲਾਂਗਾ ਤੁਹਾਨੂੰ ਆਪਣੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।